ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ। ਤੇ ਅੱਜ ਆਪਣੇ ਕੋਲ ਬਹੁਤ ਸ਼ਾਨਦਾਰ ਸੂਟ ਆ ਗਏ ਜੇ, ਜਿਨ੍ਹਾਂ ਨੂੰ ਆਪਾਂ ਸਰਦਾਰੀ ਸੂਟ ਕਹਿੰਦੇ ਆ। ਬਿਲਕੁਲ ਵੱਖਰੀ ਤਰ੍ਹਾਂ ਦੇ ਸੂਟ ਨੇ, ਬਹੁਤ ਜ਼ਿਆਦਾ ਸੋਹਣੇ ਸਟਾਈਲ ਦੇ ਵਿੱਚ ਜੇ, ਬਹੁਤ ਹੀ ਜ਼ਿਆਦਾ ਪਿਆਰਾ ਵੱਖਰਾ ਜਿਹਾ ਕਨਸੈਪਟ ਆ। ਤੇ ਆਓ ਤੁਹਾਨੂੰ ਚੈੱਕ ਕਰਾਵਾਂ ਸੂਟ ਤੇ ਨਾਲ ਸੂਟ ਦਾ ਰੇਟ। ਬਹੁਤ ਜ਼ਿਆਦਾ ਸ਼ਾਨਦਾਰ ਸੂਟ ਵੇਖ ਸਕਦੇ ਜੇ ਤੁਸੀਂ, ਬਹੁਤ ਹੀ ਪਿਆਰਾ ਵਿਸਕੋਸ ਔਰਗੈਂਜਾ ਦੇ ਦੁਪੱਟੇ ਦੇ ਨਾਲ, ਪਲੱਸ ਬਾਟਮ ਇਹਦੇ ਨਾਲ ਜੇ, ਉਹ ਵੀ ਵਿਸਕੋਸ ਔਰਗੈਂਜਾ ਦੀ। ਸ਼ਰਟ ਆਊਗੀ ਜੇ ਇਹਦੇ ਵਿੱਚ ਬਰੋਕਟ ਦੀ। ਇਹ ਸ਼ਾਨਦਾਰ ਜਿਹਾ ਸੂਟ ਤੁਸੀਂ ਵੇਖ ਸਕਦੇ ਜੇ। ਪਹਿਲਾਂ ਤਾਂ ਇਹਦਾ ਪੂਰਾ ਕਨਸੈਪਟ ਚੈੱਕ ਕਰਿਓ ਸੂਟ ਦਾ ਕੀ ਆ। ਤੁਹਾਨੂੰ ਮੈਂ ਹਰ ਇੱਕ ਚੀਜ਼ ਜਿਹੜੀ ਆ ਇਹਦੇ ਬਾਰੇ ਦੱਸੂੰਗਾ, ਡਿਟੇਲ ਚ ਸਮਝਾਉਂਗਾ ਤੇ ਇਹਦੀ ਕੱਟ ਕੀ ਆ ਉਹ ਵੀ ਦੱਸੂੰਗਾ, ਰੇਟ ਜਿਹੜਾ ਆ ਉਹ ਵੀ ਆ ਜਾਣਾ ਨਾਲ ਹੀ ਇਹਦੇ। ਇਹ ਇਹਦੀ ਹੈਗੀ ਜੇ ਬਾਟਮ, ਇਹ ਫਲਾਵਰ ਆਊਗਾ ਬਾਟਮ ਦੇ ਉੱਤੇ। ਫੈਬਰਿਕ ਹੈਗਾ ਜੇ ਵਿਸਕੋਸ ਔਰਗੈਂਜਾ ਦਾ। ਤੇ ਇਧਰੋਂ ਦੁਪੱਟਾ ਜਿਹੜਾ ਜੇ ਇਹਦਾ, ਦੁਪੱਟਾ ਵੀ ਸਾਰਾ ਜਿਹੜਾ ਜੇ ਹੈਂਡ ਪੇਂਟ ਦਾ, ਬ੍ਰਸ਼ ਪੇਂਟ ਦਾ ਬਣਿਆ ਜੇ। ਤੇ ਇਹ ਵੀ ਤੁਸੀਂ ਵੇਖ ਸਕਦੇ ਜੇ, ਦੁਪੱਟਾ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ, ਚੈੱਕ ਕਰ ਲਿਓ ਜੀ। ਆ ਲਓ ਜੀ, ਬਹੁਤ ਹੀ ਪਿਆਰਾ ਤੇ ਬਹੁਤ ਸ਼ਾਨਦਾਰ ਦੁਪੱਟਾ ਜੇ ਵਿਸਕੋਸ ਔਰਗੈਂਜਾ ਦਾ। ਢਾਈ ਢਾਈ ਮੀਟਰ ਦੀ ਆਉਣੀ ਜੇ ਕੱਟ ਇਹਨਾਂ ਦੀ ਤੇ ਸੂਟ ਜੇ ਬਿਲਕੁਲ ਐ ਪੂਰੇ ਘੈਂਟ ਓਰੀਜਨਲ ਸਰਦਾਰੀ ਸੂਟ। ਇਹਦੇ ਨਾਲ ਸ਼ਰਟ ਤੁਹਾਨੂੰ ਮਿਲ ਜੂਗੀ ਜੇ ਬਿਲਕੁਲ ਐ ਓਰੀਜਨਲ ਬਰੋਕਟ ਦੀ, ਜਿਹਨੂੰ ਖੀਨ ਖਾਬ ਵੀ ਕਿਹਾ ਜਾਂਦਾ ਆ। ਖੀਨ ਖਾਬ ਦੇ ਬਹੁਤ ਜ਼ਿਆਦਾ ਜਿਹੜੇ ਪ੍ਰਿੰਟ ਆ ਉਹ ਡਿਮਾਂਡ ਦੇ ਵਿੱਚ ਸੀਗੇ ਤੇ ਆਪਾਂ ਬਿਲਕੁਲ ਵੱਖਰਾ ਕਨਸੈਪਟ ਤੁਹਾਨੂੰ ਦੇ ਦਿੱਤਾ। ਇਹਦੇ ਨਾਲ ਦੁਪੱਟੇ ਆ ਗਏ ਜੇ ਬ੍ਰਸ਼ ਪੇਂਟ, ਹੈਂਡ ਪੇਂਟ ਵਾਲੇ, ਬਾਟਮ ਆ ਗਈਆਂ ਜੇ ਪੇਂਟ ਵਾਲੀਆਂ। ਹਰ ਇੱਕ ਸੂਟ ਦੇ ਨਾਲ, ਹਰ ਇੱਕ ਸ਼ਰਟ ਦੇ ਨਾਲ ਬਰੋਕਟ ਦੀ ਨਾਲ ਵੱਖਰੇ ਵੱਖਰੇ ਜਿਹੜੇ ਦੁਪੱਟੇ ਤੇ ਆਉਣਗੀਆਂ ਬਾਟਮ। ਫੈਬਰਿਕ ਤੁਹਾਨੂੰ ਮੈਂ ਦੱਸੀ ਜਾਊਂਗਾ, ਪਲੀਜ਼ ਚੰਗੀ ਤਰ੍ਹਾਂ ਸੁਣੀ ਜਾਇਓ। ਲਓ ਜੀ, ਆ ਵੀ ਕਰਿਓ ਚੈੱਕ ਜਰੀ ਹੁਣ। ਇਹ ਵੀ ਬੜਾ ਹੀ ਪਿਆਰਾ ਜਿਹਾ ਸੂਟ ਜੇ ਤੇ ਬੜਾ ਹੀ ਪਿਆਰਾ ਜਿਹਾ ਇਹਦੇ ਨਾਲ ਹੈਗਾ ਜੇ ਕੰਟਰਾਸਟ। ਤੇ ਆਹ ਤੁਸੀਂ ਵੇਖ ਸਕਦੇ ਜੇ ਸੂਟ ਦੀ ਬਿਲਕੁਲ ਓਰੀਜਨਲ ਫੋਟੋ ਤੇ ਓਰੀਜਨਲ ਵੀਡੀਓ। ਤੇ ਆਹ ਰਿਹਾ ਜੀ ਚਨੌਨ ਦਾ ਫੈਬਰਿਕ, ਬਹੁਤ ਜ਼ਿਆਦਾ ਸ਼ਾਨਦਾਰ। ਵੇਖ ਸਕਦੇ ਜੇ ਕਿੰਨੀ ਸੋਹਣੀ ਸ਼ਾਈਨ ਹੈ ਫੈਬਰਿਕ ਦੇ ਵਿੱਚ। ਤੇ ਇਹ ਬਾਟਮ ਦੇ ਉੱਤੇ ਫਲਾਵਰ ਜੇ ਇਹਦੇ, ਬਹੁਤ ਜ਼ਿਆਦਾ ਹੈਵੀ ਫਲਾਵਰ ਆ ਪਿੰਕ ਕਲਰ ਦੇ ਵਿੱਚ, ਸੇਮ ਬੇਸ ਕਲਰ ਦਾ ਫਲਾਵਰ, ਇਹਦੇ ਉੱਤੇ ਬ੍ਰਸ਼ ਪੇਂਟ ਆ। ਇਸ ਤੋਂ ਬਾਅਦ ਇਹਦੇ ਵਿੱਚ ਸੇਮ ਫੈਬਰਿਕ ਦੇ ਉੱਤੇ ਆ ਗਿਆ ਚਨੌਨ ਦਾ ਦੁਪੱਟਾ। ਦੁਪੱਟਾ ਵੀ ਤੁਸੀਂ ਵੇਖ ਸਕਦੇ ਜੇ ਕਿੰਨਾ ਜ਼ਿਆਦਾ ਹੈਵੀ ਪੇਂਟ ਹੋਇਆ ਦੁਪੱਟੇ ਦੇ ਉੱਤੇ। ਤੇ ਨਾਲ ਇਹਦੇ ਹੈਗੀ ਜੇ ਬਰੋਕਟ ਦੀ ਸ਼ਰਟ। ਦੁਪੱਟਾ ਤੁਹਾਨੂੰ ਮੈਂ ਫੇਰ ਖੋਲ ਕੇ ਦਿਖਾ ਦਿੰਦਾ, ਚੈੱਕ ਕਰਿਓ ਜਰੀ। ਬਹੁਤ ਹੀ ਸ਼ਾਨਦਾਰ ਦੁਪੱਟਾ ਜੇ। ਆ ਲਓ ਜੀ, ਚੈੱਕ ਕਰਿਓ, ਢਾਈ ਢਾਈ ਮੀਟਰ ਦੀ ਕੱਟ ਦੇ ਨਾਲ ਦੁਪੱਟੇ ਜੇ ਤੇ ਢਾਈ ਮੀਟਰ ਦੀ ਹੀ ਬਾਟਮ ਜੇ ਤੇ ਢਾਈ ਢਾਈ ਮੀਟਰ ਦੀ ਸ਼ਰਟ ਜੇ ਨਾਲ। ਸ਼ਰਟ ਹੈਗੀ ਜੇ ਬਰੋਕਟ ਦੀ, ਦੁਪੱਟਾ ਹੈਗਾ ਜੇ ਚਨੌਨ ਦਾ ਤੇ ਇਧਰੋਂ ਬਾਟਮ ਜਿਹੜੀ ਜੇ ਇਹ ਵੀ ਸੇਮ ਫੈਬਰਿਕ ਚਨੌਨ ਦੀ। ਬਹੁਤ ਸ਼ਾਨਦਾਰ ਤੇ ਬਹੁਤ ਜਾਨਦਾਰ ਸੂਟ ਜੇ। ਰੇਟ ਇਹਨਾਂ ਦਾ ਜਿਹੜਾ ਜੇ ਉਹ ਤੁਹਾਨੂੰ ਮਿਲੂਗਾ ਜੇ ਸਿਰਫ ਤੇ ਸਿਰਫ ਚੌਦਾਂ ਸੌ ਤੇ ਸੱਤਰ ਰੁਪਏ ਰੇਟ ਆਊਗਾ ਜੇ ਸਿਰਫ ਇਹਦਾ ਸੂਟ ਦਾ। ਬਹੁਤ ਪਿਆਰਾ ਜਿਹਾ ਸੂਟ ਜੇ, ਬਹੁਤ ਸ਼ਾਨਦਾਰ ਸੂਟ ਜੇ। ਇਹ ਸੂਟ ਮਾਰਕੀਟ ਦੇ ਵਿੱਚ ਇਸ ਟਾਈਮ ਦੇ ਉੱਤੇ ਤਿੰਨ ਹਜ਼ਾਰ ਪੈਂਤੀ ਸੌ ਦੇ ਸੂਟ ਜਿਹੜੇ ਸੇਲ ਹੋਣ ਡੇ ਜੇ, ਆਪਣੇ ਕੋਲ ਮਿਲ ਜਾਣਗੇ ਤੁਹਾਨੂੰ ਅੱਧੇ ਰੇਟਾਂ ਦੇ ਉੱਤੇ ਤੇ ਕੁਆਲਿਟੀ ਦਵਾਂਗੇ ਤੁਹਾਨੂੰ ਪੂਰੀ ਟੌਪ ਦੀ। ਤੇ ਆ ਵੀ ਤੁਸੀਂ ਵੇਖ ਸਕਦੇ ਜੇ, ਬੜਾ ਪਿਆਰਾ ਬਰੋਕਟ ਦਾ ਸ਼ਰਟ, ਬਰੋਕਟ ਦਾ ਹੈਗਾ ਜੇ ਸ਼ਰਟ ਪੀਸ ਤੇ ਇਹ ਆਊਗੀ ਜੇ ਬਰੋਕਟ ਖੀਨ ਖਾਬ ਵਾਲੀ। ਬਹੁਤ ਪਿਆਰਾ ਜਿਹਾ ਇਹਦਾ ਆਰਟੀਕਲ ਹੈ ਤੇ ਮੈਚਿੰਗ ਬਹੁਤ ਜ਼ਿਆਦਾ ਸੋਹਣੀ ਇਹਦੇ ਨਾਲ। ਇਹਦੇ ਨਾਲ ਵੀ ਚਨੌਨ ਦੀ ਬਾਟਮ ਜੇ, ਬਹੁਤ ਸ਼ਾਨਦਾਰ, ਤੁਸੀਂ ਵੇਖ ਸਕਦੇ ਜੇ ਬਾਟਮ ਦੇ ਉੱਤੇ ਵਰਕ ਹੋਇਆ ਤੇ ਇਧਰੋਂ ਇਹਦੇ ਦੁਪੱਟੇ ਦੇ ਉੱਤੇ ਵੀ ਸੇਮ ਵਰਕ ਆ ਜਾਊਗਾ ਜੇ ਬਾਟਮ ਨਾਲ ਦਾ। ਤੇ ਇਹ ਸਾਰਾ ਹੈਗਾ ਜੇ ਬ੍ਰਸ਼ ਪੇਂਟ, ਬਲੌਕ ਪੇਂਟ। ਬਹੁਤ ਪਿਆਰਾ ਜਿਹਾ ਦੁਪੱਟਾ ਇਹਦੇ ਨਾਲ ਵੀ ਸਾਰਾ ਹੀ। ਆ ਲਓ ਜੀ, ਚੈੱਕ ਕਰੋ ਦੁਪੱਟਾ। ਬਹੁਤ ਪਿਆਰੇ ਦੁਪੱਟੇ ਜਿਹੜੇ ਜੇ ਰੈਡੀ ਕੀਤੇ ਆ ਤੇ ਬਾਟਮ ਜਿਹੜੀਆਂ ਜੇ ਉਹ ਵੀ ਤੁਹਾਨੂੰ ਮਿਲ ਜਾਣਗੀਆਂ ਢਾਈ ਢਾਈ ਮੀਟਰ ਦੀ ਕੱਟ ਦੇ ਨਾਲ। ਸ਼ਰਟ ਜਿਹੜੀ ਜੇ ਉਹ ਵੀ ਢਾਈ ਮੀਟਰ ਦੀ ਕੱਟ ਦੇ ਨਾਲ ਤੇ ਰੇਟ ਸਿਰਫ ਤੇ ਸਿਰਫ ਚੌਦਾਂ ਸੌ ਸੱਤਰ ਰੁਪਏ ਰੇਟ ਜੇ। ਮਾਰਕੀਟ ਪ੍ਰਾਈਸ ਜਿਹੜੀ ਜੇ ਇਹਦੀ ਤੁਸੀਂ ਟਰਾਈ ਕਰ ਸਕਦੇ ਜੇ, ਇਹ ਤੁਹਾਨੂੰ ਮਿਲੂਗਾ ਜੇ ਤਿੰਨ ਹਜ਼ਾਰ ਦੇ ਲਾਗੇ ਚਾਗੇ ਸੂਟ, ਕਿਉਂਕਿ ਖੀਨ ਖਾਬ ਦੀ ਸ਼ਰਟ ਦਾ ਹੀ ਰੇਟ ਬਹੁਤ ਜ਼ਿਆਦਾ ਆ। ਇਹ ਕਰਕੇ ਆਪਾਂ ਤੁਹਾਨੂੰ ਦੇਵਾਂਗੇ ਬਹੁਤ ਸ਼ਾਨਦਾਰ ਕਨਸੈਪਟ ਤੇ ਬਹੁਤ ਜ਼ਿਆਦਾ ਜਾਨਦਾਰ ਸੂਟ। ਸ਼ਰਟ ਆਊਗੀ ਜੇ ਖੀਨ ਖਾਬ ਦੀ, ਬਾਟਮ ਇਹਦੇ ਨਾਲ ਆਊਗੀ ਜੇ ਚਨੌਨ ਦੀ ਤੇ ਦੁਪੱਟਾ ਜਿਹੜਾ ਜੇ ਉਹ ਵੀ ਆਊਗਾ ਚਨੌਨ ਦਾ। ਬਹੁਤ ਪਿਆਰਾ ਜਿਹਾ ਇਹਦੇ ਉੱਤੇ ਹੋਇਆ ਜੇ ਹੈਂਡ ਪੇਂਟ, ਬਲੌਕ ਪੇਂਟ ਤੇ ਇਹ ਤੁਸੀਂ ਵੇਖ ਸਕਦੇ ਜੇ ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਢਾਈ ਢਾਈ ਮੀਟਰ ਦੀ ਕੱਟ ਦੇ ਨਾਲ, ਦੁਪੱਟੇ ਨਾਲ ਜੇ, ਬਾਟਮਾਂ ਨਾਲ ਜੇ। ਰੇਟ ਦਵਾਂਗੇ ਤੁਹਾਨੂੰ ਚੌਦਾਂ ਸੌ ਤੇ ਸੱਤਰ ਰੁਪਏ ਸਿਰਫ। ਤੇ ਆ ਵੀ ਚੈੱਕ ਕਰਿਓ, ਬਹੁਤ ਜ਼ਿਆਦਾ ਪਿਆਰਾ ਜਿਹਾ ਸੂਟ ਜੇ ਲਵੈਂਡਰ ਕਲਰ ਦੇ ਵਿੱਚ ਤੇ ਕੰਟਰਾਸਟ ਜਿਹੜੇ ਜੇ ਉਹ ਤਾਂ ਜ਼ਬਰਦਸਤ ਹੈਗੇ ਹੈਗੇ ਆ। ਤੇ ਇਹਦੇ ਨਾਲ ਤੁਹਾਨੂੰ ਮੈਂ ਪਹਿਲਾਂ ਦੱਸ ਦਿੰਦਾ ਆ, ਸ਼ਰਟ ਆਊਗੀ ਜੇ ਖੀਨ ਖਾਬ ਦੀ। ਆ ਲਓ ਜੀ, ਬਰੋਕਟ ਦੀ ਸ਼ਰਟ ਤੇ ਖਾਦੀ ਸਿਲਕ ਦੀ ਆਊਗੀ ਜੇ ਇਹਦੇ ਨਾਲ ਬਾਟਮ। ਬਾਟਮ ਦੇ ਉੱਤੇ ਫਲਾਵਰ ਬਣਿਆ ਜੇ ਬਹੁਤ ਸ਼ਾਨਦਾਰ ਤੇ ਇਧਰੋਂ ਚਨੌਨ ਦਾ ਦੁਪੱਟਾ ਜੇ ਨਾਲ ਇਹਦੇ। ਦੁਪੱਟਾ ਵੀ ਚੈੱਕ ਕਰਿਓ, ਬਹੁਤ ਪਿਆਰਾ ਜਿਹਾ ਦੁਪੱਟਾ ਜੇ। ਸਾਰਾ ਦੁਪੱਟਾ ਚਨੌਨ ਦਾ ਫੁੱਲ ਹੈਂਡ ਪੇਂਟ ਦੇ ਨਾਲ ਭਰਿਆ ਜੇ ਤੇ ਇਹ ਤੁਸੀਂ ਲੈ ਸਕਦੇ ਜੇ ਚੌਦਾਂ ਸੌ ਤੇ ਸੱਤਰ ਰੁਪਈਆਂ ਦੇ ਵਿੱਚ ਸਿਰਫ। ਤੇ ਆਪਾਂ ਜੇ ਗੱਲ ਕਰੀਏ ਪੇਂਟ ਦੀ ਤਾਂ ਇੰਨੇ ਦਾ ਕੱਲਾ ਪੇਂਟ ਹੀ ਹੁੰਦਾ ਆ ਤੇ ਖੀਨ ਖਾਬ ਦੀ ਸ਼ਰਟ ਤੁਸੀਂ ਵੇਖ ਸਕਦੇ ਜੇ ਕਿੰਨੇ ਦੀ ਮਿਲਦੀ ਆ। ਸੋ ਆਪਾਂ ਤੁਹਾਨੂੰ ਸਾਰਾ suit with hand paint with ਢਾਈ ਢਾਈ ਮੀਟਰ ਦੀ ਕੱਟ ਜਿਹੜੀ ਆ ਸਾਰੇ ਇਹਦੇ ਨਾਲ ਦੇ ਦਾਂਗੇ ਓਨਲੀ ਚੌਦਾਂ ਸੌ ਤੇ ਸੱਤਰ ਰੁਪਈਆਂ ਦਾ। ਤੁਸੀਂ ਸਾਡੇ ਕੋਲ ਆਨਲਾਈਨ ਮੰਗਾ ਸਕਦੇ ਜੇ, ਆਫਲਾਈਨ ਲੈ ਸਕਦੇ ਜੇ। ਤੇ ਸੋਹਣਾ ਜਿਹਾ ਅੱਗੇ ਆ ਗਿਆ ਜੇ ਇੱਕ ਹੋਰ ਆਈਡੀਆ ਕਨਸੈਪਟ, ਚੈੱਕ ਕਰਿਓ ਪਹਿਲਾਂ ਤਾਂ। ਕਲਰ ਆ ਗਿਆ ਜੇ ਇਹਦਾ ਡਾਰਕ ਮੂੰਗੀਆ, ਨਾਲ ਇਹਦੇ ਕੰਟਰਾਸਟ ਹੈਗਾ ਜੇ ਪਿਸਤਾ ਦਾ।
ਤੇ ਆਹ ਲਓ ਜੀ, ਇਹ ਆ ਗਈ ਜੇ ਸ਼ਰਟ ਇਹਦੀ ਤੇ ਆਹ ਨਾਲ ਆ ਗਈ ਜੇ ਬਾਟਮ। ਤੇ ਇਹਦਾ ਸ਼ਰਟ ਦਾ ਫੈਬਰਿਕ ਉਹੀ ਬਰੋਕਟ ਖੀਨ ਖਾਬ ਤੇ ਇਧਰੋਂ ਇਹਦੀ ਬਾਟਮ ਦਾ ਜਿਹੜਾ ਜੇ ਆ ਗਿਆ ਫੈਬਰਿਕ ਕ੍ਰਸ਼ ਦਾ, ਕ੍ਰਸ਼ ਸ਼ਿਮਰ, ਬੜੀ ਸ਼ਾਨਦਾਰ ਪਿਸਤਾ ਕਲਰ ਦੇ ਵਿੱਚ। ਤੇ ਦੁਪੱਟਾ ਜਿਹੜਾ ਜੇ ਇਹਦੇ ਨਾਲ ਉਹ ਵੀ ਆ ਗਿਆ ਜੇ ਪਿਸਤਾ ਕਲਰ ਦਾ, ਬਹੁਤ ਜ਼ਿਆਦਾ ਸ਼ਾਨਦਾਰ। ਤੇ ਇਹ ਵੀ ਆ ਗਿਆ ਜੇ ਸ਼ਿਮਰ ਦੇ ਵਿੱਚ। ਚਮਕ ਵੇਖ ਸਕਦੇ ਜੇ ਦੁਪੱਟੇ ਦੀ, ਸੂਟ ਦੀ ਸ਼ਾਈਨ ਵੇਖ ਸਕਦੇ ਜੇ, ਬਾਟਮ ਦੀ ਸ਼ਾਈਨ ਵੇਖ ਸਕਦੇ ਜੇ। ਸੋਹਣਾ ਜਿਹਾ ਦੁਪੱਟਾ ਢਾਈ ਮੀਟਰ ਦੀ ਕੱਟ ਦੇ ਨਾਲ, ਪਲੱਸ ਕੱਟ ਹੋਊਗੀ ਢਾਈ ਦੀ। ਬਹੁਤ ਪਿਆਰੇ ਜੇ ਕਨਸੈਪਟ ਜੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਰੇਟ ਦਵਾਂਗੇ ਤੁਹਾਨੂੰ ਅੱਜ ਆਪਾਂ ਸਿਰਫ ਤੇ ਸਿਰਫ ਚੌਦਾਂ ਸੌ ਸੱਤਰ ਰੁਪਏ। ਮਾਰਕੀਟ ਪ੍ਰਾਈਸ ਜਿਹੜੇ ਜੇ ਤੁਹਾਨੂੰ ਪਤਾ ਹੀ ਹੈ ਕੀ ਚੱਲਣ ਡਿਆ। ਤੇ ਆਹ ਲਓ ਜੀ, ਇਹਦੇ ਵਿੱਚ ਆ ਗਿਆ ਜੇ ਸੋਹਣਾ ਜਿਹਾ ਕਲਰ ਰੈੱਡ, ਪੂਰਾ ਘੈਂਟ ਟਮਾਟਰੀ ਰੈੱਡ ਸੂਟ ਆ ਗਿਆ ਜੇ ਤੇ ਪੂਰਾ ਸਗਨਾਂ ਵਾਲਾ ਸੂਟ ਆ। ਜਿਹੜੇ ਵੀ ਕਿਸੇ ਕਸਟਮਰ ਨੇ, ਭੈਣ ਭਰਾ ਨੇ ਬੁੱਕ ਕਰਨਾ, ਜਲਦੀ ਜਲਦੀ ਕਰ ਲਿਓ। ਆ ਲਓ ਜੀ, ਇਹਦੇ ਵਿੱਚ ਆ ਗਿਆ ਜੇ ਫੇਰ ਦੁਪੱਟਾ ਜਿਹੜਾ ਜੇ ਕ੍ਰਸ਼ ਸ਼ਿਮਰ ਦਾ ਤੇ ਇਧਰੋਂ ਬਾਟਮ ਜਿਹੜੀ ਜੇ ਇਹ ਵੀ ਆ ਗਈ ਕ੍ਰਸ਼ ਸ਼ਿਮਰ ਦੀ ਤੇ ਸ਼ਰਟ ਆ ਗਈ ਜੇ ਖੀਨ ਖਾਬ ਬਰੋਕਟ ਦੀ, ਚੈੱਕ ਕਰਿਓ। ਤੇ ਇਹਦੇ ਨਾਲ ਬਾਟਮ ਦੇ ਉੱਤੇ ਤੁਹਾਨੂੰ ਮਿਲ ਜੂਗਾ ਜੇ ਹੈਂਡ ਪੇਂਟ, ਬਲੌਕ ਪੇਂਟ। ਤੇ ਇਧਰੋਂ ਦੁਪੱਟਾ ਜਿਹੜਾ ਜੇ ਇਹਦਾ, ਇਹ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਦਾ। ਬਹੁਤ ਸ਼ਾਨਦਾਰ ਸਰਦਾਰੀ ਦੁਪੱਟੇ ਜੇ ਤੇ ਇਹ ਤੁਸੀਂ ਸਾਡੇ ਕੋਲ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਲੈ ਸਕਦੇ ਜੇ। ਆ ਲਓ ਜੀ, ਚੈੱਕ ਕਰੋ ਜੀ, ਪੂਰਾ ਦੁਪੱਟਾ ਵੇਖ ਸਕਦੇ ਜੇ ਤੁਸੀਂ। ਤੇ ਇਹ ਇਧਰੋਂ ਢਾਈ ਮੀਟਰ ਦੀ ਕੱਟ ਆ ਗਈ ਇਹਦੀ ਸ਼ਰਟ ਦੀ ਤੇ ਢਾਈ ਮੀਟਰ ਹੀ ਬਾਟਮ ਦੀ। ਸ਼ਰਟ ਜਿਹੜੀ ਜੇ ਉਹ ਆ ਗਈ ਜੇ ਬਰੋਕਟ ਖੀਨ ਖਾਬ ਤੇ ਬਾਟਮ ਜਿਹੜੀ ਆ ਗਈ ਜੇ ਇਹਦੇ ਵਿੱਚ ਆ ਗਈ ਜੇ ਕ੍ਰਸ਼ ਸ਼ਿਮਰ ਦੀ। ਦੁਪੱਟਾ ਵੀ ਨਾਲ ਆ ਗਿਆ ਜੇ ਕ੍ਰਸ਼ ਸ਼ਿਮਰ ਦਾ। ਤੇ ਇਹ ਸੋਹਣਾ ਜਿਹਾ ਸੂਟ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਚੌਦਾਂ ਸੌ ਸੱਤਰ ਰੁਪਈਆਂ ਦੇ ਨਾਲ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਦਵਾਂਗੇ ਤੁਹਾਨੂੰ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ ਤੇ ਹੋਰ ਨਵੇਂ ਜਿਹੜੇ ਪੇਂਟ ਆ, ਨਵੇਂ ਸੂਟ ਜਿਹੜੇ ਇਹਦੇ ਵਿੱਚ ਫੇਰ ਆਉਂਦੇ ਰਹਿਣੇ ਆ। ਤੇ ਇਹ ਤੁਸੀਂ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਬੁੱਕ ਕਰ ਸਕਦੇ ਜੇ ਸਾਡੇ ਕੋਲ। ਇਹਦੇ ਵਿੱਚ ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਦੇਵਾਂਗੇ। ਇਹ ਬਿਲਕੁਲ ਨਵੇਂ ਤੇ ਲੇਟੈਸਟ ਕਨਸੈਪਟ ਜਿਹੜੇ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਤੇ ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ। ਹੋਰ ਨਵਾਂ ਸਟਾਕ ਜਿਹੜਾ ਉਹ ਆਪਾਂ ਤੁਹਾਨੂੰ ਦਿੰਦੇ ਰਵਾਂਗੇ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।